ਸੋ ਪੰਜਾਬੀਓ ਤੁਹਾਨੂੰ ਅਸੀਂ ਪਿੱਟ ਪਿੱਟ ਰਹਿ ਗਏ ਵੇਚ ਵਟ ਕੇ ਨਾ ਜਾਓ ਜੰਟਾ ਰਾਹੀ ਨਾ ਜਾਓ ਦੋ ਨੰਬਰਾਂ ਵਾਲਾ ਹੀ ਨਾ ਜਾਓ ਸੋ ਆਪਕੀ ਸਟੇਟ ਕੇ ਗੁਜਰਾਤ ਕੇ ਮੋਦੀ ਜੀ ਸਭ ਤੋਂ ਜਿਆਦਾ ਅਦਿਕ ਲੋਗ ਹੈ ਉਸਮੇਂ ਢੇ ਬੰਦਿਆਂ ਨੂੰ ਅੱਜ ਵੀ ਜੀ ਜੀਰਾ ਲਾ ਕੇ ਜਕੜ ਕੇ ਉਹਨਾਂ ਨੇ ਇੰਡੀਆ ਭੇਜਤਾ ਅੱਜ ਆਜ਼ਾਦ ਭਾਰਤ ਦੀ ਆ ਜਿਹੜੀ ਐਗਜ਼ਾਮਪਲ ਤੁਸੀਂ ਸਾਹਮਣੇ ਨਿਕਲ ਕੇ ਰੱਖੀ ਆ ਸੋ ਸਤਿ ਸ਼੍ਰੀ ਅਕਾਲ ਪੰਜਾਬੀਓ ਉਮੀਦ ਕਰਦਾ ਹਾਂ ਤੁਸੀਂ ਠੀਕ ਠਾਕ ਹੋਮੋਗੇ ਖਬਰਾਂ ਤੁਸੀਂ ਅੱਜ ਸੋਣੀ ਲਈਆਂ ਹੋਣੀਆਂ ਨੇ 104 ਭਾਰਤੀ ਜਿਹੜੇ ਕੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੇ ਜਿਹੜਾ ਅਮਰੀਕਾ ਦੀ ਫੌਜ ਦਾ ਮਿਲਟਰੀ ਜਹਾਜ਼ ਹੈ ਉਹ ਉਤਰ ਚੁੱਕਿਆ ਹੈ ਅੱਜ ਉਹ ਉਹਨਾਂ ਦੀ ਵਤਨ ਵਾਪਸੀ ਹੋ ਗਈ ਹੈ ਜਿਨ੍ਹਾਂ ਵਿੱਚੋਂ 30 ਦੇ ਕਰੀਬ 30 ਜਾਂ 31 ਪੰਜਾਬੀ ਵੀ ਨੇ ਸੋ ਪੰਜਾਬੀਓ ਤੁਹਾਨੂੰ ਅਸੀਂ ਪਿੱਟ ਪਿੱਟ ਰਹਿ ਗਏ ਵੇਚਵਟ ਕੇ ਨਾ ਜਾਓ ਜੰਟਾ ਰਾਹੀ ਨਾ ਜਾਓ ਦੋ ਨੰਬਰਾਂ ਵਾਲਾ ਹੀ ਨਾ ਜਾਓ ਹੁਣ ਦੇਖ ਲਓ ਵਿਚਾਰੇ ਮੇਰੇ ਖਿਆਲ 30 30 35 35 ਲੱਖ ਅਮਰੀਕਾ ਲਾ ਕੇ ਗਏ ਹੋਣੇ ਨੇ ਘੱਟੋ ਘੱਟ ਤੇ ਹੁਣ ਉਹ ਚੱਕ ਕੇ ਸਾਰੇ ਅੱਜ ਭੇਜਤੇ हम मैं सवाल देश के प्रधानमंत्री श्री नरेंद्र मोदी जी को भी करना है इसलिए मैं थोड़ा जहा हिंदी बोलने की भी कोशिश करूंगा मोदी साहब अब अब इंडिया के लोगों को अमेरिका ने बाहर निकाल दिया है अब उसको ट्रंप को आपको ये बोलने था अब अब ट्रंप से आपको बात करनी चाहिए कि हमारा देश तो विकसित भारत है हमारा देश तो खुशहाल है लेकिन आपने ऐसे कैदी बनाकर कर क्योंकि उन्होंने पैरों च भी जंजीर पाइया ने हत्था च भी हथकरियां लगिया ने ਤੁਸੀਂ ਫੋਟੋਆਂ ਦੇਖ ਲਈਆਂ ਹੋਣੀਆਂ ਨੇ ਕੈਦੀਆਂ ਵਾਲਾ ਵਿਹਾਰ ਕਰਕੇ ਉਹਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੇ ਤਾਰਿਆ ਗਿਆ ਫਿਰ ਇਹ ਜਾਣ ਬੁੱਝ ਕੇ ਕਿਹਾ ਜਾ ਰਿਹਾ ਪੰਜਾਬੀ ਪੰਜਾਬੀ ਤਾਂ ਉਹਨਾਂ ਚ 314 ਚ ਹੈ ਨਾ ਸੋ ਆਪਕੀ ਸਟੇਟ ਕੇ ਗੁਜਰਾਤ ਕੇ ਮੋਦੀ ਜੀ ਸਭ ਤੋਂ ਜਿਆਦਾ ਅਧਿਕ ਲੋਗ ਹੈ ਉਸਮੇ ਸੋ ਅਭੀ ਆਪਕੋ ਅਮਰੀਕਾ ਕੋ ਆਪਣੀ ਪਾਵਰ ਦਿਖਾਨੀ ਚਾਹੀਏ ਥੀ ਬੋਲਣਾ ਚਾਹੀਏ ਥਾ ਕਿ ਆਪ ਐਸਾ ਕੈਸੇ ਕਰ ਸਕਤੇ ਹੈਂ ਹਮਾਰੇ ਦੇਸ਼ ਵਾਸੀਓਂ ਸੇ ਸਲੂਕ ਹੁਣ ਇਹਦਾ ਜਵਾਬ ਦੇਣਗੇ ਆ ਜਿਹੜੇ ਬੀਜਪੀ ਦੇ ਮੂਹਰੇ ਬਲਾਰੇ ਬਣੇ ਹੋਏ ਨੇ ਹੁਣ ਬੋਲਣਗੇ ਗੱਲ ਕਰਨਗੇ ਆ ਤੁਸੀਂ ਸਾਡੇ ਬੰਦੇ ਹੈਨਾ ਜਿਹੜੇ ਮਿਹਨਤ ਦਾ ਪੈਸਾ ਵਿਚਾਰੇ ਵੇਚ ਵਟ ਕੇ ਤੁਸੀਂ ਸਾਡੇ ਬੰਦੇ ਜਿਹੜੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਅਮਰੀਕਾ ਦੀ ਧਰਤੀ ਤੇ ਗਏ ਨੇ ਆਪਦੇ ਚੰਗੇ ਪੁੱਖ ਦੇ ਆਸ ਲਈ ਕਿਉਂਕਿ ਸਾਡੇ ਇੱਥੇ ਚੰਗੇ ਪੁੱਖ ਦੀ ਤੁਸੀਂ ਉਮੀਦ ਨਹੀਂ ਕਰ ਸਕਦੇ ਆ ਤਰੱਕੀ ਕੀਤੀ ਅਸੀਂ ਆਜ਼ਾਦੀ ਤੋਂ ਬਾਅਦ ਆ ਸਾਡੇ ਪੱਲੇ ਹੈ ਸਾਡੇ ਬੰਦਿਆਂ ਨੂੰ ਅੱਜ ਵੀ ਜੀ ਜੀਰਾ ਲਾ ਕੇ ਜਕੜ ਕੇ ਉਹਨਾਂ ਨੇ ਇੰਡੀਆ ਭੇਜਤਾ ਜਿਵੇਂ ਬਾਬਾ ਸੋਹਣ ਸੋ ਭਖਨੇਰੀ ਜਾ ਇਸ ਤੋਂ ਪਹਿਲਾਂ ਕੁਝ ਗਦਰੀ ਬਾਬਿਆਂ ਨਾਲ ਸੋ ਹੋਇਆ ਸੀ ਉਹ ਤਾਂ ਦੇਸ਼ ਭਾਰਤ ਗੁਲਾਮ ਸੀ ਸੋ ਅੱਜ ਆਜ਼ਾਦ ਭਾਰਤ ਦੀ ਆ ਜਿਹੜੀ ਐਗਜ਼ਾਮਪਲ ਤੁਸੀਂ ਸਾਹਮਣੇ ਨਿਕਲ ਕੇ ਰੱਖੀ ਆ ਸੋ ਪੰਜਾਬੀਓ ਨਾ ਜਾਓ ਯਾਰ ਵਿਦੇਸ਼ ਵੇਚਵਟ ਕੇ ਚਲੇ ਗਏ ਸੀ ਹੁਣ ਦੱਸੋ ਆ ਕੇ ਕੀ ਕਰੋਗੇ ਦਿਹਾੜੀਆਂ ਲਾਉਂਗੇ ਇੱਥੇ ਹਾਂ ਮੈਂ ਮੰਨਦਾ ਕਿ ਇੱਥੇ ਮਾਹੌਲ ਸਹੀ ਨਹੀਂ ਹੈ ਹਨਾ ਚੋਰੀਆਂ ਵਾਰ ਦਾ ਤਾਂ ਘਟਨਾਵਾ ਤੋਂ ਲੋਕ ਡਰੇ ਹੋਏ ਨੇ ਪਰ ਇੰਨਾ ਮਾਹੌਲ ਨਹੀਂ ਵਿਗੜਿਆ ਕਿ ਜਿੰਨਾ ਬਾਹਰਲੇ ਮੁਲਕਾਂ 'ਚ ਹੋਵੇ ਅੱਜ ਭਾਈ ਉਹਨੇ 104 ਕੱਢੇ ਨੇ 18000 ਲੀਗਲ ਨੇ ਜਿਹੜਾ ਕਹਿੰਦੇ 18000 ਨੂੰ ਵਾਪਸ ਭੇਜ ਤਾਂ ਕੀ ਕਰੋਗੇ ਉਹ ਵੀ ਤੁਸੀਂ ਦੇਖਿਆ ਐ ਉਹ ਫੋਟੋ ਆਈਆਂ ਨੇ ਐ ਜਮੀਨ ਤੇ ਐ ਗੋਡੇ ਲਾ ਕੇ ਗੋਡੇ ਟੇਕ ਕੇ ਬੈਠੇ ਨੇ ਮਿਲਟਰੀ ਵਾਲੇ ਰਫਲਾ ਤਾਣੀਆਂ ਹੋਈਆਂ ਨੇ ਤੇ ਬੇੜੀਆਂ ਚ ਬੰਨ ਕੇ ਉਹਨਾਂ ਨੂੰ ਇੱਥੇ ਲੈ ਕੇ ਆਏ ਨੇ ਇਸ ਲਈ ਇਹਨੂੰ ਜ਼ਮੀਨ ਨੂੰ ਵੇਚ ਕੇ ਨਾ ਪਰ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਡੀਜ਼ਲ ਪੈਟਰੋਲ ਜਾਂ ਕਿੰਨਾ ਸਮਾਂ ਚੱਲੂਗਾ ਜਦੋਂ ਇਹ ਚੀਜ਼ ਖਤਮ ਹੋ ਗਈ ਤਾਂ ਸਭ ਤੋਂ ਉਪਜਾਊ ਧਰਤੀਆਂ ਉਹਨਾਂ ਦੇ ਮੁੱਲ ਵਧ ਰਹੇ ਨੇ ਤੇ ਸਭ ਤੋਂ ਉਪਜਾਊ ਧਰਤੀ ਆ ਰੰਗਲੀ ਧਰਤੀ ਆ ਆ ਪੰਜਾਬ ਜਿੱਥੇ ਤੁਰੇ ਜਾਂਦੇ ਛੱਟਾ ਦੇ ਦਿੰਦੇ ਆਪਾਂ ਤੇ ਉੱਗ ਖੜਦਾ ਇਸ ਲਈ ਆਪਦੀਆਂ ਜ਼ਮੀਨਾਂ ਆਜ਼ਾਦਤਾਂ ਵੇਚ ਕੇ ਨਾ ਭਜੋ ਮੇਰੇ ਭਰਾ ਤੇ ਇਹ ਵੀ ਭਰਮਣਾ ਫਲਾਇਆ ਜਾਵੇ ਕਿ ਬਹੁਤੇ ਪੰਜਾਬੀ ਨੇ ਪੰਜਾਬੀਆਂ ਦੀ ਗਿਣਤੀ 104 ਤੋਂ ਸਿਰਫ 30 ਜਾਂ 31 ਹੈ ਇਸ ਲਈ ਸਾਡੇ ਦੇਸ਼ ਦੇ ਸਿਸਟਮ ਨੂੰ ਸਰਕਾਰਾਂ ਨੂੰ ਇਸ ਬਾਰੇ ਸੋਚਣਾ ਹੋਊਗਾ ਤੁਹਾਡੇ ਦੇਸ਼ ਦੇ ਨਾਗਰਿਕ ਨੂੰ ਇਹ ਕਾਦਾ ਫਿਰ ਕਾਦਾ ਰਹਿ ਗਿਆ ਹੋ ਵੀ ਕਹਿੰਦੇ ਦੁਨੀਆ ਇੱਕ ਘਰ ਬਣ ਜੂਗੀ ਹਨਾ ਜਿੱਥੇ ਮਰਜ਼ੀ ਕੋਈ ਜਾਵੇ ਜਿੱਥੇ ਮਰਜ਼ੀ ਕਾਦਾ ਰਹਿ ਗਿਆ ਸਿਸਟਮ ਇਹਦਾ ਮਤਲਬ ਤੁਹਾਡੇ ਪਾਸਪੋਰਟ ਚ ਤਾਕਤੇ ਨਹੀਂ ਰਹੀ ਹੁਣ ਅਗਲੇ ਸਾਨੂੰ ਇਦਾਂ ਬੰਨ ਕੇ ਨੂੜ ਕੇ ਬੇੜੀਆਂ ਚ ਐ ਐ ਆਪਣੇ ਦੇਸ਼ ਭੇਜਿਆ ਕਰਨਾ ਜੋ ਸਮਝਾਂ ਪੈਣਾ ਸਾਡੇ ਪੰਜਾਬੀਆਂ ਨੂੰ ਰੁਕ ਜਾਓ ਰੁਕ ਜਾਓ 2 ਸਾਲ ਇੱਥੇ ਰਹਿ ਲੋ ਮਾਹੌਲ ਆਪਣੇ ਠੀਕ ਹੋ ਜਾਊਗਾ ਹੋਊਗਾ ਅਕਾਲ ਪੁਰਖ ਪਰਮਾਤਮਾ ਕੋਈ ਚੰਗੇ ਬੰਦੇ ਲੀਡਰ ਚੁਣ ਕੇ ਮੂਹਰੇ ਲਿਆਓ ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਵਧੀਆ ਹੋ ਸਕੇ। ਬਾਅਦ ਚ ਅੱਖਾਂ ਚ ਘਸੁੰਨ ਦੇ ਕੇ ਨਾਰ ਰੋਈਏ ਇੱਥੇ ਰਹਿ ਕੇ ਕੰਮ ਕਰਨ ਦਾ ਯਤਨ ਕਰੀਏ। ਇੱਥੇ ਰਹਿ ਕੇ ਆਪਦਾ ਦੇਸ਼ ਆਪਦਾ ਪੰਜਾਬ ਸੁਧਾਰਨ ਦੀ ਕੋਸ਼ਿਸ਼ ਕਰੀਏ। ਅਸੀਂ ਰੰਗਲੇ ਪੰਜਾਬ ਨੂੰ ਜੇ ਸੁਧਾਰ ਲਿਆ ਤਾਂ ਸਾਡੇ ਕੋਲੇ ਬਹੁਤ ਕੁਝ ਹੋ ਜਾਊਗਾ। ਕਿਉਂ ਇਦਾਂ ਜਾਣੇ ਹੋ ਮੈਕਸੀਕੋ ਜਾਂ ਹੋਰ ਜਿਹੜੇ ਕੱਦਾ ਕੋਦਾ ਟੱਪ ਕੇ ਜਿਹੜੇ ਰਾਹ ਨੇ ਨਾ ਜਾਓ ਪੰਜਾਬੀਓ। ਆਓ ਪੰਜਾਬ ਸੰਭੀਏ ਆਪਦਾ ਦੇਸ਼ ਸੰਭੀਏ। ਤੁਹਾਡਾ ਧੰਨਵਾਦ ਸਤਿ ਸ਼੍ਰੀ ਅਕਾਲ।